ਇੱਕ ਹਸਪੀਟਲ ਦੇ ਵਿੱਚ ਰੇਪ ਹੋਇਆ ਅਤੇ ਰੇਪ ਹੋਣ ਤੋਂ ਬਾਅਦ ਉਸ ਦਾ ਮਰਡਰ ਕਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਸਰਕਾਰਾਂ ਕਹਿੰਦੀਆਂ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਔਰ ਬੇਟੀ ਬਚਾਓ, ਲੇਕਿਨ ਬੇਟੀ ਪੜ੍ਹ ਕੇ ਡਾਕਟਰ ਤਾਂ ਬਣ ਰਹੀ ਹੈ, ਇੰਜੀਨੀਅਰ ਬਣ ਰਹੀ ਹੈ, ਜੱਜ ਬਣ ਰਹੀ ਹੈ, ਐਸਐਸਪੀ ਬਣ ਰਹੀ ਹੈ, ਆਈਪੀਐਸ, ਪੀਸੀਐਸ ਬਣ ਰਹੀ ਹੈ, ਲੇਕਿਨ ਬੇਟੀ ਬਚ ਕਿੱਥੇ ਰਹੀ ਹੈ? ਕਈ ਵਾਰ ਛੋਟੀ ਛੋਟੀ ਬੱਚੀਆਂ ਦੇ ਨਾਲ, ਕਈ ਵਾਰ ਭੈਣਾਂ ਦੇ ਨਾਲ, ਬੇਟੀਆਂ ਦੇ ਨਾਲ ਬੱਸਾਂ ਦੇ ਵਿੱਚ, ਸੜਕਾਂ ਦੇ ਉੱਪਰ, ਕਾਰਾਂ ਦੇ ਵਿੱਚ ਅਲੱਗ-ਅਲੱਗ ਘਟਨਾਵਾਂ। ਕੋਈ ਦਿਨ ਐਸਾ ਨਹੀਂ ਹੁੰਦਾ ਜਿਸ ਦਿਨ ਕੀ ਅਖਬਾਰ ਦੇ ਵਿੱਚ ਕੋਈ ਐਸੀ ਖਬਰ ਨਾ ਲੱਗੀ ਹੋਵੇ। ਲਗਾਤਾਰ ਬਲਾਤਕਾਰ ਦੀ ਘਟਨਾਵਾਂ ਵੱਧ ਰਹੀਆਂ ਨੇ, ਲੇਕਿਨ ਸਰਕਾਰ ਜਾਂ ਅਦਾਲਤਾਂ ਕਿਉਂ ਨਹੀਂ ਕੋਈ ਠੋਸ ਕਾਨੂੰਨ ਇਦਾਂ ਦਾ ਲਾਗੂ ਕਰ ਰਹੀਆਂ ਕਿ ਜਿਹੜੇ ਬਲਾਤਕਾਰੀ ਨੇ ਉਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ? ਬਲਾਤਕਾਰ ਕਰਨ ਤੋਂ ਬਾਅਦ ਉਹ ਲੋਕ ਬੱਚਿਆਂ ਨੂੰ ਮਾਰ ਦਿੰਦੇ ਆ, ਲੇਕਿਨ ਕੁਝ ਸਾਲ ਕੇਸ ਚੱਲਦਾ ਹੈ, ਕੇਸ ਚੱਲਣ ਤੋਂ ਬਾਅਦ ਬਰੀ ਹੋ ਜਾਂਦੇ ਆ ਜਾਂ ਜ਼ਮਾਨਤ ਮਿਲ ਜਾਂਦੀ ਹੈ। ਜਗ੍ਹਾ ਜਗ੍ਹਾ ਤੇ ਐਸੇ ਹੈਵਾਨ ਲੋਕ ਬੈਠੇ ਆ ਜਿਹੜੇ ਧੀਆਂ ਦੀ, ਬੇਟੀਆਂ ਦੀ ਇੱਜ਼ਤਾਂ ਨੂੰ ਤਾਰ ਤਾਰ ਕਰ ਦਿੰਦੇ ਆ। ਆਪਣੀ ਬੇਟੀਆਂ ਨੂੰ ਵੀ, ਆਪਣੀਆਂ ਭੈਣਾਂ ਨੂੰ ਵੀ, ਆਪਣੀਆਂ ਧੀਆਂ ਨੂੰ ਵੀ ਅਸੀਂ ਇੰਨਾ ਤਾਕਤਵਰ ਬਣਾਈਏ ਕਿ ਜਿਹੜੇ ਜਗ੍ਹਾ ਜਗ੍ਹਾ ਤੇ ਦਰਿੰਦੇ ਬੈਠੇ ਆ, ਉਹ ਧੀਆਂ ਦੀ ਇੱਜ਼ਤਾਂ ਤੇ ਹੱਥ ਨਾ ਪਾ ਸਕਣ। ਇਦਾਂ ਦੇ ਰੇਪਿਸਟਾਂ ਦੇ ਲਈ ਸਜ਼ਾ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਗੁਪਤ ਅੰਗ ਨੂੰ ਵੱਢ ਕੇ ਵਿੱਚ ਚੁਰਾਹੇ ਦੇ ਵਿੱਚ ਖੜਾ ਕਰਕੇ ਤੁਰੰਤ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ। ਵੀਡੀਓ ਦੇਖ ਰਹੇ ਮੇਰੇ ਪੂਰੇ ਹੀ ਭਾਰਤ ਦੇਸ਼ ਦੇ ਵਾਸੀਆਂ ਨੂੰ, ਪੂਰੇ ਹੀ ਪੰਜਾਬ ਵਾਸੀਆਂ ਨੂੰ, ਪੂਰੇ ਹੀ ਵਿਸ਼ਵ ਵਾਸੀਆਂ ਨੂੰ ਮੇਰੇ ਵੱਲੋਂ, ਯਾਨੀ ਕਿ ਦੀਪ ਦਸ਼ਰਥ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਦੋਸਤੋ, ਇਸ ਵਕਤ ਇੱਕ ਮੁੱਦਾ ਜਿਹੜਾ ਪੂਰੇ ਹੀ ਦੇਸ਼ ਵਿੱਚ ਬਹੁਤ ਭਖਿਆ ਹੋਇਆ ਹੈ ਕਿ ਇੱਕ ਕੋਲਕਾਤਾ ਦੇ ਵਿੱਚ ਸਾਡੀ ਇੱਕ ਧੀ, ਇੱਕ ਭੈਣ, ਇੱਕ ਬੇਟੀ ਜੋ ਡਾਕਟਰ ਸੀ ਤੇ ਜਿਸ ਦੇ ਨਾਲ ਕੁਝ ਦਰਿੰਦਿਆਂ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਘਟਨਾ, ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਕਿ ਉਸ ਬੇਟੀ ਨਾਲ ਇੱਕ ਹਸਪੀਟਲ ਦੇ ਵਿੱਚ ਰੇਪ ਹੋਇਆ ਅਤੇ ਰੇਪ ਹੋਣ ਤੋਂ ਬਾਅਦ ਉਸ ਦਾ ਮਰਡਰ ਕਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਤੇ ਪਹਿਲੀ ਘਟਨਾ ਨਹੀਂ ਹੈ ਦੋਸਤੋ, ਐਸੀਆਂ ਘਟਨਾਵਾਂ ਅਨੇਕਾਂ ਹੀ ਪੂਰੇ ਦੇਸ਼ ਵਿੱਚ, ਪੂਰੇ ਭਾਰਤ ਦੇ ਵਿੱਚ ਕਈ ਵਾਰ ਹੋ ਚੁੱਕੀਆਂ ਨੇ। ਕਈ ਵਾਰ ਛੋਟੀ ਛੋਟੀ ਬੱਚੀਆਂ ਦੇ ਨਾਲ, ਕਈ ਵਾਰ ਭੈਣਾਂ ਦੇ ਨਾਲ, ਬੇਟੀਆਂ ਦੇ ਨਾਲ ਬੱਸਾਂ ਦੇ ਵਿੱਚ, ਸੜਕਾਂ ਦੇ ਉੱਪਰ, ਕਾਰਾਂ ਦੇ ਵਿੱਚ ਅਲੱਗ-ਅਲੱਗ ਘਟਨਾਵਾਂ। ਕੋਈ ਦਿਨ ਐਸਾ ਨਹੀਂ ਹੁੰਦਾ ਜਿਸ ਦਿਨ ਕੀ ਅਖਬਾਰ ਦੇ ਵਿੱਚ ਕੋਈ ਐਸੀ ਖਬਰ ਨਾ ਲੱਗੀ ਹੋਵੇ ਕਿ ਅੱਜ ਕਿਸੇ ਭੈਣ ਦੇ ਨਾਲ ਫਲਾਣੀ ਜਗ੍ਹਾ ਤੇ ਰੇਪ ਹੋ ਗਿਆ, ਅੱਜ ਕਿਸੇ ਭੈਣ ਦੇ ਨਾਲ ਫਲਾਣੀ ਜਗ੍ਹਾ ਤੇ ਰੇਪ ਹੋ ਗਿਆ। ਲੇਕਿਨ ਲਗਾਤਾਰ ਬਲਾਤਕਾਰ ਦੀ ਘਟਨਾਵਾਂ ਵੱਧ ਰਹੀਆਂ ਨੇ, ਲੇਕਿਨ ਸਰਕਾਰ ਜਾਂ ਅਦਾਲਤਾਂ ਕਿਉਂ ਨਹੀਂ ਕੋਈ ਠੋਸ ਕਾਨੂੰਨ ਇਦਾਂ ਦਾ ਲਾਗੂ ਕਰ ਰਹੀਆਂ ਕਿ ਜਿਹੜੇ ਬਲਾਤਕਾਰੀ ਨੇ ਉਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ?
ਬਲਾਤਕਾਰ ਕਰਨ ਤੋਂ ਬਾਅਦ ਉਹ ਲੋਕ ਬੱਚੀਆਂ ਨੂੰ ਮਾਰ ਦਿੰਦੇ ਹੈ, ਲੇਕਿਨ ਕੁਝ ਸਾਲ ਕੇਸ ਚੱਲਦਾ ਹੈ, ਕੇਸ ਚੱਲਣ ਤੋਂ ਬਾਅਦ ਬਰੀ ਹੋ ਜਾਂਦੇ ਆ ਜਾਂ ਜ਼ਮਾਨਤ ਮਿਲ ਜਾਂਦੀ ਹੈ। ਤਾਂ ਦੋਸਤੋ, ਕਦੋਂ ਤੱਕ, ਆਖਿਰ ਕਦੋਂ ਤੱਕ ਇਦਾਂ ਭੈਣਾਂ ਬੇਟੀਆਂ ਨਾਲ ਹੁੰਦਾ ਰਹੇਗਾ? ਇੱਕ ਪਾਸੇ ਸਾਰੇ ਲੋਕ ਕਹਿੰਦੇ ਆ, ਸਰਕਾਰਾਂ ਕਹਿੰਦੀਆਂ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਔਰ ਬੇਟੀ ਬਚਾਓ, ਲੇਕਿਨ ਬੇਟੀ ਪੜ੍ਹ ਕੇ ਡਾਕਟਰ ਤਾਂ ਬਣ ਰਹੀ ਹੈ, ਇੰਜੀਨੀਅਰ ਬਣ ਰਹੀ ਹੈ, ਜੱਜ ਬਣ ਰਹੀ ਹੈ, ਐਸਐਸਪੀ ਬਣ ਰਹੀ ਹੈ, ਆਈਪੀਐਸ, ਪੀਸੀਐਸ ਬਣ ਰਹੀ ਹੈ, ਲੇਕਿਨ ਬੇਟੀ ਬਚ ਕਿੱਥੇ ਰਹੀ ਹੈ? ਜਗ੍ਹਾ ਜਗ੍ਹਾ ਤੇ ਐਸੇ ਹੈਵਾਨ ਲੋਕ ਬੈਠੇ ਹੈ ਜਿਹੜੇ ਧੀਆਂ ਦੀ, ਬੇਟੀਆਂ ਦੀ ਇੱਜ਼ਤਾਂ ਨੂੰ ਤਾਰ ਤਾਰ ਕਰ ਦਿੰਦੇ ਆ। ਲੇਕਿਨ ਅੱਜ ਮੈਂ ਸੋਸ਼ਲ ਮੀਡੀਆ ਤੋਂ ਇੱਕ ਗੱਲ ਦੱਸਣਾ ਚਾਹੂੰਗਾ ਕਿ ਇੱਕ ਐਸੀ ਬੇਟੀ ਹੋਈ ਹੈ ਦੇਸ਼ ਦੇ ਵਿੱਚ ਜਿਸ ਬੇਟੀ ਨੇ ਆਪਣਾ ਇਨਸਾਫ ਆਪ ਖੁਦ ਕੀਤਾ ਹੈ, ਜਿਸ ਨੂੰ ਕੁਝ ਲੋਕ, ਘਟੀਆ ਮਾਨਸਿਕਤਾ ਵਾਲੇ ਲੋਕ, ਕੁਝ ਲੋਕ ਜਿਸ ਦੇ ਨਾਮ ਦੇ ਨਾਲ ਡਾਕੂ ਸ਼ਬਦ ਲਾਉਂਦੇ ਆ, ਲੇਕਿਨ ਮੈਂ ਉਹਨਾਂ ਨੂੰ, ਉਸ ਦੇਵੀ ਨੂੰ ਦੇਵੀ ਕਹਿ ਕੇ ਸੰਬੋਧਿਤ ਕਰਦਾ ਤੇ ਨਾਲ ਹੀ ਉਹਦਾ ਨਾਮ ਭੈਣ ਫੂਲਨ ਦੇਵੀ, ਜਿਸ ਨੇ ਆਪਣੇ ਨਾਲ ਹੋਏ ਅਤਿਆਚਾਰ ਨੂੰ, ਆਪਣੇ ਨਾਲ ਹੋਏ ਰੇਪ ਦਾ ਬਦਲਾ ਉਹਨਾਂ ਵੀਹ ਠਾਕੁਰਾਂ ਨੂੰ ਲਾਈਨ 'ਚ ਖੜੇ ਕਰਕੇ ਗੋਲੀ ਮਾਰ ਕੇ ਲਿਆ। ਤੇ ਦੋਸਤੋ, ਆਪਣੀ ਬੇਟੀਆਂ ਨੂੰ ਵੀ, ਆਪਣੀਆਂ ਭੈਣਾਂ ਨੂੰ ਵੀ, ਆਪਣੀਆਂ ਧੀਆਂ ਨੂੰ ਵੀ ਅਸੀਂ ਇੰਨਾ ਕੁ ਤਾਕਤਵਰ ਬਣਾਈਏ ਕਿ ਜਿਹੜੇ ਜਗ੍ਹਾ ਜਗ੍ਹਾ ਤੇ ਦਰਿੰਦੇ ਬੈਠੇ ਆ, ਉਹ ਧੀਆਂ ਦੀ ਇੱਜ਼ਤਾਂ ਤੇ ਹੱਥ ਨਾ ਪਾ ਸਕਣ। ਤੇ ਇਦਾਂ ਦੇ ਦਰਿੰਦੇ ਲਈ ਅਨੇਕਾਂ ਕੇਸ ਹੋਏ ਆ, ਲੇਕਿਨ ਅੱਜ ਤੱਕ ਦੱਸੋ ਕਿ ਕਿਸੇ ਇੱਕ ਨੂੰ ਵੀ ਫਾਂਸੀ ਹੋਈ? ਇੱਕ ਨੂੰ ਵੀ ਫਾਂਸੀ ਹੋਈ? ਤੇ ਦੀਪ ਦਸ਼ਰਨ ਬਾਰ-ਬਾਰ ਸਰਕਾਰਾਂ ਤੋਂ ਮੰਗ ਕਰ ਰਿਹਾ, ਕੋਰਟਾਂ ਤੋਂ ਮੰਗ ਕਰ ਰਿਹਾ, ਅਦਾਲਤਾਂ ਤੋਂ ਮੰਗ ਕਰ ਰਿਹਾ ਕਿ ਇਦਾਂ ਦੇ ਰੇਪਿਸਟਾਂ ਵਾਸਤੇ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ। ਜੇ ਰੇਪ ਦੀਆਂ ਘਟਨਾਵਾਂ ਨੂੰ ਰੋਕਣਾ ਹੈ, ਜੇ ਨੱਥ ਪਾਣੀ ਹੈ, ਤੇ ਫਿਰ ਇਦਾਂ ਦੇ ਰੇਪਿਸਟ ਜਿਹੜੇ ਭੈਣਾਂ ਦੀ ਇੱਜ਼ਤਾਂ ਨੂੰ ਬਰਬਾਦ ਕਰਦੇ ਆ, ਧੀਆਂ ਦੀ ਇੱਜ਼ਤਾਂ ਨੂੰ ਤਾਰ-ਤਾਰ ਕਰਦੇ ਆ, ਇਦਾਂ ਦੇ ਰੇਪਿਸਟਾਂ ਦੇ ਲਈ ਸਜ਼ਾ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਗੁਪਤ ਅੰਗ ਨੂੰ ਵੱਢ ਕੇ ਵਿੱਚ ਚੁਰਾਹੇ ਦੇ ਵਿੱਚ ਖੜਾ ਕਰਕੇ ਤੁਰੰਤ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ, ਉਹਨਾਂ ਨੂੰ ਵਿੱਚ ਚੁਰਾਹੇ ਫਾਂਸੀ ਤੇ ਲਟਕਾ ਦਿੱਤਾ ਜਾਵੇ। ਤੇ ਯਕੀਨ ਮੰਨਿਓ ਦੋਸਤੋ, ਜਿਸ ਦਿਨ ਇਦਾਂ ਦਾ ਕਾਨੂੰਨ ਭਾਰਤ ਦੇਸ਼ ਦੇ ਵਿੱਚ ਲਾਗੂ ਹੋ ਗਿਆ, ਤੇ ਯਕੀਨ ਮੰਨਿਓ ਬੇਟੀ ਪੜ੍ਹੇਗੀ ਵੀ ਤੇ ਬੇਟੀ ਆਗੇ ਬੜ੍ਹੇਗੀ ਵੀ, ਬੇਟੀਆਂ ਸੁਰੱਖਿਅਤ ਹੋ ਜਾਣਗੀਆਂ, ਧੀਆਂ ਸੁਰੱਖਿਅਤ ਹੋ ਜਾਣਗੀਆਂ, ਕਿਉਂਕਿ ਗਲੀ ਗਲੀ, ਚੌਂਕ ਚੌਂਕ, ਮੁਹੱਲੇ ਮੁਹੱਲੇ, ਸ਼ਹਿਰ ਸ਼ਹਿਰ ਦੇ ਵਿੱਚ ਇਦਾਂ ਦੇ ਲੋਕ ਬੈਠੇ ਐ ਜੋ ਬੇਟੀਆਂ ਦੀ ਇੱਜ਼ਤਾਂ ਨੂੰ ਤਾਰ ਤਾਰ ਕਰ ਰਹੇ ਆ।
ਤੇ ਮੈਂ ਸਲੂਟ ਕਰਦਾ ਉਸ ਮਹਾਨ ਸ਼ਖਸੀਅਤ ਭੈਣ ਫੂਲਨ ਦੇਵੀ ਨੂੰ, ਜਿਸ ਨੇ ਆਪਣਾ ਬਦਲਾ ਲਿਆ। ਉਸ ਨੂੰ ਦੇਖ ਕੇ ਕਿਤੇ ਇਹ ਨਾ ਹੋਵੇ ਇਸ ਦੇਸ਼ ਦੀ ਹਰ ਬੇਟੀ ਫੂਲਨ ਦੇਵੀ ਬਣ ਜਾਵੇ, ਇਹ ਨਾ ਹੋਵੇ ਇਸ ਦੇਸ਼ ਦੀ ਹਰ ਇੱਕ ਬੇਟੀ ਆਪਣੇ ਆਪ ਨੂੰ ਬਚਾਉਣ ਦੇ ਲਈ ਹਰ ਇੱਕ ਬੇਟੀ ਨੂੰ ਫੂਲਨ ਦੇਵੀ ਬਣਨਾ ਪਵੇ। ਇਸ ਲਈ ਸਰਕਾਰਾਂ ਨੂੰ ਬੇਨਤੀਆਂ ਨੇ, ਪ੍ਰਸ਼ਾਸਨ ਨੂੰ ਬੇਨਤੀਆਂ ਨੇ, ਪੂਰੇ ਭਾਰਤ ਦੇਸ਼ ਦੇ ਪ੍ਰਸ਼ਾਸਨ ਨੂੰ ਤੇ ਸੁਪਰੀਮ ਕੋਰਟ, ਹਾਈ ਕੋਰਟਾਂ ਨੂੰ ਬੇਨਤੀਆਂ ਨੇ ਕਿ ਇਦਾਂ ਦਾ ਕਾਨੂੰਨ ਸੋਧ ਕੀਤਾ ਜਾਵੇ ਜੇ ਧੀਆਂ ਨੂੰ ਸੁਰੱਖਿਅਤ ਰੱਖਣਾ। ਜੇ ਅਸੀਂ ਚਾਹੁੰਦੇ ਹਾਂ ਕਿ ਕੋਈ ਭੈਣ ਫੂਲਨ ਦੇਵੀ ਨਾ ਬਣੇ, ਤੇ ਫਿਰ ਪ੍ਰਸ਼ਾਸਨ, ਸਰਕਾਰਾਂ ਕਾਨੂੰਨ ਲਿਆਉਣ, ਗੁਪਤ ਅੰਗ ਵੱਢ ਕੇ ਵਿੱਚ ਚੁਰਾਹੇ ਗੋਲੀ ਮਾਰ ਕੇ ਫਾਂਸੀ ਦੀ ਸਜ਼ਾ ਤੁਰੰਤ ਦਿੱਤੀ ਜਾਵੇ, ਫੇਰ ਮਿਲੇਗਾ ਧੀਆਂ ਨੂੰ, ਬੇਟੀਆਂ ਨੂੰ ਇਨਸਾਫ। ਅੱਜ ਇੱਕ ਪਿਓ, ਇੱਕ ਪਿਤਾ ਆਪਣੀ ਜ਼ਿੰਦਗੀ ਦੀ ਪੂੰਜੀ ਲਗਾ ਕੇ, ਸਭ ਕੁਝ ਕੁਰਬਾਨ ਕਰਕੇ, ਆਪਣਾ ਨਿਛਾਵਰ ਕਰਕੇ ਆਪਣੀ ਬੇਟੀ ਨੂੰ ਡਾਕਟਰ ਬਣਾ ਰਿਹਾ ਹੈ, ਪਰ ਉਸ ਨੂੰ ਕੀ ਪਤਾ ਕਿ ਇੱਜ਼ਤ ਨੂੰ ਤਾਰ-ਤਾਰ ਕਰਨ ਵਾਲੇ ਹੈਵਾਨ ਉਸ ਬੇਟੀ ਨੂੰ ਇਸ ਸੰਸਾਰ ਵਿੱਚ ਰਹਿਣ ਨਹੀਂ ਦੇਣਗੇ, ਇਸ ਦੇਸ਼ ਵਿੱਚ ਰਹਿਣ ਨਹੀਂ ਦੇਣਗੇ। ਘਟੀਆ ਮਾਨਸਿਕਤਾ ਵਾਲੇ ਲੋਕ ਜਿਹੜੇ ਧੀਆਂ ਨਾਲ, ਬੇਟੀਆਂ ਨਾਲ ਇਦਾਂ ਦਾ ਸਲੂਕ ਕਰਦੇ ਆ। ਤੇ ਬੇਨਤੀ ਹੱਥ ਜੋੜ ਕੇ ਸਰਕਾਰਾਂ ਨੂੰ ਕਿ ਇਹਨਾਂ ਦੇ ਲੋਕਾਂ ਨੂੰ, ਇਦਾਂ ਦੇ ਲੋਕਾਂ ਨੂੰ ਜਿਹੜੀ ਸਜ਼ਾ, ਬਾਰ-ਬਾਰ ਕਹਿ ਰਿਹਾ, ਗੁਪਤ ਅੰਗ ਵੱਢ ਕੇ ਤੇ ਉਹਨਾਂ ਨੂੰ ਵਿੱਚ ਚੁਰਾਹੇ ਫਾਂਸੀ, ਵਿੱਚ ਚੁਰਾਹੇ ਗੋਲੀ ਮਾਰ ਕੇ ਸਜ਼ਾ ਦਿੱਤੀ ਜਾਵੇ, ਤਾਂ ਜੋ ਬੇਟੀਆਂ ਨੂੰ ਇਨਸਾਫ ਮਿਲੇ। ਤਾਂ ਜੋ ਯਕੀਨ ਮੰਨਿਓ ਦੋਸਤੋ, ਜਿਸ ਦਿਨ ਇਦਾਂ ਦਾ ਹੋ ਗਿਆ, ਉਸ ਤੋਂ ਬਾਅਦ ਜਿਸ ਦਿਨ ਇਹ ਕਾਨੂੰਨ ਲਾਗੂ ਹੋ ਗਿਆ ਕਿ ਧੀਆਂ ਨੂੰ ਹੱਥ ਪਾਉਣ ਵਾਲੇ ਬੰਦੇ ਦੇ ਹੱਥ ਵੱਢੇ ਜਾਣ, ਉਹਨਾਂ ਦੇ ਗੁਪਤ ਅੰਗ ਵੱਢੇ ਜਾਣ, ਉਹਨਾਂ ਨੂੰ ਵਿੱਚ ਚੁਰਾਹੇ ਫਾਂਸੀ, ਗੋਲੀ ਮਾਰ ਦਿੱਤੀ ਜਾਵੇ, ਤੇ ਯਕੀਨ ਮੰਨਿਓ ਉਸ ਤੋਂ ਬਾਅਦ ਬੇਟੀਆਂ ਸੁਰੱਖਿਅਤ ਰਹਿਣਗੀਆਂ। ਸੋ ਅੱਜ ਵੀਡੀਓ ਦੇ ਮਾਧਿਅਮ ਤੋਂ ਤੁਹਾਡੇ ਨਾਲ ਜੁੜਿਆ, ਤੁਸੀਂ ਵੀ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਵਾਕਈ ਇਦਾਂ ਦੀ ਸਜ਼ਾ ਉਹਨਾਂ ਰੇਪਿਸਟਾਂ ਵਾਸਤੇ ਹੋਣੀ ਚਾਹੀਦੀ ਹੈ ਜਿਹੜੇ ਇਦਾਂ ਦੀ ਕਾਨੂੰਨੀ ਹਰਕਤਾਂ ਕਰਦੇ ਆ। ਤੇ ਦੱਸਣਾ ਚਾਹੂੰਗਾ, ਕੋਲਕਾਤਾ ਵਿੱਚ ਹੋਈ ਰੇਪ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਛੇ ਵਿਅਕਤੀ ਸੀ, ਲੇਕਿਨ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਇੱਕ ਨੂੰ।
ਤੇ ਇਨਸਾਫ ਚਾਹੀਦਾ ਹੈ ਉਸ ਭੈਣ ਦੇ ਲਈ, ਉਸ ਬੇਟੀ ਦੇ ਲਈ। ਦੀਪ ਦਸ਼ਾਨੰਦ ਤੇ ਪੂਰੀ ਰਾਵਣ ਸੈਨਾ ਦੀ ਟੀਮ ਮੰਗ ਕਰ ਰਹੀ ਹੈ ਕਿ ਉਸ ਬੇਟੀ ਨੂੰ ਇਨਸਾਫ ਮਿਲੇ ਤੇ ਹੋਰ ਬੇਟੀਆਂ ਜਿਨ੍ਹਾਂ ਦੇ ਅੱਜ ਤੱਕ ਰੇਪ ਹੋਇਆ, ਉਹਨਾਂ ਨੂੰ ਇਨਸਾਫ ਮਿਲੇ। ਤੁਰੰਤ ਕਾਨੂੰਨ ਲਾਗੂ ਕੀਤਾ ਜਾਵੇ, ਗੁਪਤਾਂਗ ਵੱਢ ਕੇ ਉਹਨਾਂ ਨੂੰ ਗੋਲੀ ਮਾਰ ਕੇ ਵਿੱਚ ਚੌਰਾਹੇ ਦੇ ਫਾਂਸੀ ਦਿੱਤੀ ਜਾਵੇ। ਇਦਾਂ ਦੇ ਕਾਨੂੰਨ ਲਾਗੂ ਕਰਨੇ ਪੈਣੇ ਆ ਜੇ ਬੇਟੀਆਂ ਨੂੰ ਬਚਾਉਣਾ ਤਾਂ। ਦੋਸਤੋ, ਮੈਂ ਤੁਹਾਡਾ ਆਪਣਾ ਦੀਪ ਦਸ਼ਾਨੰਦ, ਦਿਲ ਵਿੱਚ ਦਰਦ ਸੀ ਤਾਂ ਹੀ ਅੱਜ ਤੁਹਾਡੇ ਨਾਲ ਵੀਡੀਓ ਦੇ ਮਾਧਿਅਮ ਤੋਂ ਜੁੜਿਆ। ਆਪਣੇ ਕਮੈਂਟ ਜ਼ਰੂਰ ਦੱਸਿਓ ਤੇ ਪੂਰਾ ਦੇਸ਼ ਆਓ ਮਿਲ ਕੇ ਇੱਕ ਮੰਗ ਕਰੀਏ ਕਿ ਇਦਾਂ ਦੇ ਲੋਕਾਂ ਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀ ਤੁਹਾਡਾ ਆਪਣਾ ਵੀਰ ਦੀਪ ਦਸ਼ਾਨੰਦ ਬਾਰ-ਬਾਰ ਗੁਹਾਰ ਲਗਾ ਰਿਹਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।